ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੋਗ ਕਰਦੇ ਹਾਂ ਜੀ ਸ਼ੁਰੂ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸੀਮੈਂਟ ਦੀ ਇੱਟ ਕਿਸ ਤਰ੍ਹਾਂ ਬਣਦੀ ਆ, ਤੇ ਨਾਲ ਦਿਖਾਉਂਦੇ ਹਾਂ ਜੀ ਆਪਣਾ ਜਿਹੜਾ ਪੇਂਟ ਦਾ ਕੰਮ ਚੱਲਦਾ ਪਿਆ ਆ। ਵਿਸ਼ਾਲ ਭਾਈ ਉਹਨੇ ਲੱਗੇ ਆ, ਨਾਲ ਆਪਣੀ ਪੂਰੀ ਟੀਮ ਲੱਗੀ ਆ, ਤੇ ਦਿਖਾਉਂਦੇ ਆ ਤੁਹਾਨੂੰ, ਤੇ ਬਣੇ ਰਹੋ ਵਲੋਗ ਦੇ ਨਾਲ। ਤੇ ਉਸ ਤੋਂ ਪਹਿਲਾਂ ਕਿ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਤੇ ਤੁਹਾਨੂੰ ਵੀ, ਤੁਹਾਡੇ ਸਾਰੇ ਪਰਿਵਾਰ ਨੂੰ ਵੀ। ਤੇ ਪਿੱਛੇ ਲੋਕੇਸ਼ਨ ਚੈੱਕ ਕਰੋ ਜੀ, ਇਹ ਸਾਰੀ ਫੈਕਟਰੀ ਹੈਗੀ ਆ ਜਿੱਥੇ ਸੀਮੈਂਟ ਦੀ ਇੱਟ ਬਣਦੀ ਹੈ। ਉਹ ਸਾਹਮਣੇ ਪਲਾਂਟ ਲੱਗਾ ਹੋਇਆ ਜਿੱਥੇ ਇੱਟ ਬਣ ਤਿਆਰ ਹੁੰਦੀ ਹੈ। ਤੇ ਇੱਧਰ ਆਪਣੀ ਟੀਮ ਲੱਗੀ ਹੋਈ ਆ ਗੇਟ ਤਿਆਰ ਕਰਨ ਤੇ। ਆਓ ਤੁਹਾਨੂੰ ਮਿਲਾਉਂਦੇ ਆ ਟੀਮ ਦੇ ਨਾਲ। ਇਹ ਦੇਖੋ ਜੀ, ਇਹ ਲੱਗੀ ਜੀ ਆਪਣੀ ਟੀਮ, ਇਹ ਗੇਟ ਤਿਆਰ ਕਰ ਰਹੇ ਨੇ। ਹਾਂਜੀ, ਚੱਲਦਾ ਪਿਆ ਕੰਮ ਜੀ ਸਰ?
ਚੱਲਦਾ ਪਿਆ ਜੀ।
ਤੇ ਇਹ ਸਾਰੀ ਫੈਕਟਰੀ ਹੈਗੀ ਹੈ ਜੀ ਜਿੱਥੇ ਇੱਟ ਤਿਆਰ ਹੁੰਦੀ ਹੈ, ਸੀਮੈਂਟ ਦੀ ਇੱਟ ਤਿਆਰ ਹੁੰਦੀ ਸਾਰੀ ਇੱਥੇ। ਤੇ ਉਹ ਵੀ ਤੁਹਾਨੂੰ ਮਸ਼ੀਨਾਂ ਦਿਖਾਉਂਦੇ ਆ ਜਿੱਥੇ ਇੱਟ ਤਿਆਰ ਹੁੰਦੀ ਹੈ। ਉਹ ਠੇਕੇਦਾਰ ਸਾਹਿਬ, ਬੰਦਾ ਉੱਪਰ ਚੜ੍ਹਾਤਾ ਜੀ। ਗੇਟ ਦੀ ਇੱਕ ਸਾਈਡ ਹੋ ਗਈ ਹੈ ਜੀ, ਦੂਸਰੀ ਸਾਈਡ ਤੇ ਹੋ ਰਹੀ ਆ। ਗੇਟ ਤੁਹਾਨੂੰ ਲਾਗਿਓਂ ਦਿਖਾਉਂਦੇ ਫਿਨਿਸ਼ਿੰਗ ਗੇਟ ਦੀ। ਲਓ ਜੀ, ਉਧਰੋਂ ਕੰਮ ਖਤਮ ਹੋ ਗਿਆ, ਇਹਦੇ ਆਪਣੀ ਟੀਮ ਆ ਗਈ ਹੈ ਜੀ ਇਸ ਤਰਫ। ਇੱਧਰ ਇਹ ਗੇਟ ਹੈਗੀ ਹੈ। ਇਹ ਆ ਜੀ ਮਸ਼ੀਨ ਜਿਹੜੀ ਇੱਟ ਬਣਾਉਂਦੀ ਹੈ, ਸੀਮੈਂਟ ਦੀ ਇੱਟ।
ਕਿੰਨੇ ਨੂੰ thanks ਭੇਜਾਂ ਸਾਲਾ।
ਸਵੇਰ ਦਾ ਕੋਹਰਾ ਹੈਗਾ ਸੀ ਬਹੁਤ ਜ਼ਿਆਦਾ ਤੇ ਹੁਣ ਸੂਰਜ ਨਿਕਲ ਆਇਆ ਵਾ। ਧੁੱਪ ਦੇਖੋ ਲੱਗੀ। ਸੂਰਜ ਹਲੇ ਪੂਰਾ ਨਹੀਂ ਨਿਕਲਿਆ ਤੇ ਬਾਕੀ ਗੁਜ਼ਾਰੇ ਜੋਗਾ ਤੇ ਨਿਕਲ ਹੀ ਆਇਆ ਵਾ ਤੇ ਸ਼ੁਕਰ ਆ ਰੱਬ ਦਾ। ਤੇ ਸਵੇਰੇ ਕੋਹਰਾ ਬਹੁਤ ਜ਼ਿਆਦਾ, ਸਵੇਰੇ ਕੋਹਰਾ ਹੋਣ ਦੇ ਕਾਰਨ ਸੂਰਜ ਨਹੀਂ ਸੀ ਨਿਕਲਿਆ ਤੇ ਹੁਣ ਸੂਰਜ ਨਿਕਲਿਆ ਹੀ ਆ ਤੇ ਫੇਰ ਛੁਪ ਗਿਆ ਆ। ਮਸਾਂ ਹੀ ਸੂਰਜ ਨਿਕਲਦਾ ਹੈ ਸਰਦੀਆਂ ਨੂੰ ਤੇ ਸਵੇਰੇ ਕੋਹਰਾ ਬਹੁਤ ਜ਼ਿਆਦਾ ਸੀ ਤੇ ਸਾਰੇ ਪਾਸੇ ਇੱਥੇ ਧੁੰਦ ਹੀ ਧੁੰਦ ਹੈਗੀ ਸੀ ਸੁਬਹ। ਤੇ ਹੁਣ ਸੂਰਜ ਨਿਕਲ ਹੀ ਲੱਗਾ ਰੱਬ ਦੀ ਮਿਹਰ ਨਾਲ ਤੇ ਫੇਰ ਛੁਪ ਗਿਆ ਆ। ਆਹ ਦੇਖੋ ਸਾਹਮਣੇ ਨਿਕਲਿਆ ਸੀ ਥੋੜ੍ਹਾ ਜਿਹਾ, ਫੇਰ ਛੁਪ ਗਿਆ ਆ। ਉਹ ਲੈ ਆ ਬਾਈ ਕੁਰਸੀ ਲੈ ਆ, ਟੀਮ ਆਪਣੀ ਆ ਕੰਮ ਕਰ ਰਹੀ ਹੈ। ਅੱਜ ਵਿਸ਼ਾਲ ਭਾਈ ਵੀ ਤੜੇ ਆ ਨਾਲ ਬੰਦਿਆਂ ਦੇ। ਵਿਸ਼ਾਲ ਭਾਈ ਬਹਿੰਦੇ ਹੁੰਦੇ ਵਿਹਲੇ। ਅੱਜ ਵਿਸ਼ਾਲ ਭਾਈ ਵਾਲੀ ਡਿਊਟੀ ਮੈਂ ਕਰਨ ਡਿਆ ਤੇ ਆਪਾਂ ਗਏ ਨੇ ਖਲੋਤੇ ਖਲੋਤੇ ਥੱਕ ਤੇ ਆਪਣੀ ਆ ਗਈ ਕੁਰਸੀ ਤੇ। ਹੁਣ ਇੱਥੇ ਬਹਿੰਦੇ, ਇੱਥੇ ਥੋੜ੍ਹੀ ਥੋੜ੍ਹੀ ਧੁੱਪ। ਲਓ ਸੂਰਜ ਫੇਰ ਬੰਦ ਹੋ ਗਿਆ ਜੀ, ਛੁਪ ਗਿਆ ਜੀ। ਲਓ ਵੀ ਆਪਣਾ ਆ ਗਿਆ ਹੁਣ ਰੋਟੀ ਦਾ ਟਾਈਮ ਤੇ ਪਾਰਕ 'ਚ ਬਹਿ ਕੇ ਛਕ ਰਹੇ ਆ ਜੀ ਪ੍ਰਸ਼ਾਦਾ। ਬਾਬੂ ਕਿਆ ਲਾਏ ਹੋ?
और मेथी और आलू।
ਔਰ ਬਾਬੂ ਨੇ ਤਾਂ ਮੇਥੀ ਆਲੂ ਲੈ ਕੇ ਆਏ ਹੈ। ਭਾ ਉਹਨਾਂ ਨੇ ਸਾਗ ਲਿਆਂਦਾ ਏ। ਲਾਲੀ ਭਾਜੀ ਕੀ ਲਿਆਂਦਾ ਏ?
ਆਲੂ ਗੋਭੀ।
ਕਿਆ ਬਾਤ ਹੈ। ਤੁਸੀਂ ਉਸਤਾਦ ਜੀ?
ਦਾਲ।
ਤੁਸੀਂ ਵੱਢੀ ਉਹ ਮੂਲੀ ਨੂੰ ਦੰਦੀਆਂ ਹੈਂ।
ਲਓ ਜੀ, ਫੈਕਟਰੀ ਦੇ ਵਿੱਚ ਸਬਜ਼ੀ ਵੀ ਲੱਗੀ ਹੋਈ ਜੀ। ਇੱਥੇ ਹੈਗੀਆਂ ਜੀ ਮੂਲੀਆਂ ਤੇ ਸ਼ਲਗਮ। ਇਹ ਦੇਖੋ, ਸ਼ਲਗਮ ਲੱਗਾ ਹੋਇਆ ਨੀਚੇ। ਲਓ ਜੀ, ਕੰਮ ਆਪਣਾ ਹੋ ਗਿਆ ਹੈ ਜੀ ਖਤਮ ਤੇ ਲੈ ਟੀਮ ਆਪਣੀ ਹੱਥ ਪੈਰ ਧੋ ਰਹੀ ਹੈ ਆਪਣੇ ਤੇ ਧੋਣ ਕਿੰਨਾ ਦਈ ਹੈ ਜੀ ਤਾਰਪੀਨ ਦਾ ਤੇਲ ਲਾਜੂ ਕਰਨਾ। ਹਾਂਜੀ ਠੇਕੇਦਾਰ ਸਾਹਿਬ, ਚੱਲੀਏ?
ਜਾਣਾ ਪੈਣਾ।
ਚਲੋ ਫਿਰ। ਇਹ ਲੱਗੀਆਂ ਨੇ ਆਪਣੀ ਬਾਈਕਾਂ। ਕੰਮ ਖਤਮ ਹੋ ਗਿਆ, ਹੁਣ ਬਾਕੀ ਦਾ ਕੰਮ ਕਰਨਾ ਹੈ ਕੱਲ੍ਹ। ਉਹ ਗੇਟ ਰਹਿ ਗਏ ਨੇ, ਗੱਡੀਆਂ ਟਰਾਲੀਆਂ।
उसमें इतनी ट्रेनिंग हुई है, कोई ठिकाना नहीं।
ਧੁੰਦ ਚੈੱਕ ਕਰੋ ਗਾਈਜ਼,
अरे बच्चे, ऐसे मैं बोलता हूँ, जा बेटा यार चाय लेके आ। मैं कहा यार जाओ आप ही ले आओ यार।
ਧੁੰਦ ਨੇ ਪੂਰਾ ਕਹਿਰ ਮਚਾਇਆ ਹੈ।
क्या है, आप टाइट है पूरा इधर।
ਬਹੁਤ ਜ਼ਿਆਦਾ ਹੈਗੀ ਆ ਤੇ ਅੱਜ ਦੇਖੋ। ਹੈਲੋ ਜੀ ਗਾਇਜ਼, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਜੀ? ਅੱਜ ਆਪਣਾ ਸਾਈਡ ਤੇ ਦੂਸਰਾ ਦਿਨ ਹੈਗਾ ਹੈ ਜੀ ਤੇ ਧੁੰਦ ਵੇਖੋ ਕਿੰਨੀ ਪਈ ਹੋਈ ਆ। ਪਿੰਡ ਇਲਾਕਾ ਹੈਗਾ ਆ, ਕੋਰਾ ਬਹੁਤ ਜ਼ਿਆਦਾ, ਰਸਤੇ 'ਚ ਵੀ ਬਹੁਤ ਹੀ ਜ਼ਿਆਦਾ ਧੁੰਦ ਸੀ ਤੇ ਬਾਈਕ ਤੇ ਆ ਗਏ, ਬੁਰੇ ਹਾਲ ਹੋ ਗਏ ਆ। ਬਾਕੀ ਤੁਹਾਨੂੰ ਅੰਦਰ ਦਾ ਵੀ ਦਿਖਾਉਂਦੇ ਆ। ਧੁੰਦ ਦੇਖੋ ਗਾਇਜ਼, ਅੱਜ ਤੇ ਫੈਕਟਰੀ ਵੀ ਨਹੀਂ ਪੂਰੀ ਨਜ਼ਰ ਆ ਰਹੀ, ਬਹੁਤ ਜ਼ਿਆਦਾ ਕੋਰਾ ਹੈ। ਮੈਂ ਜਦੋਂ ਆਇਆ ਹਾਂ, ਮੇਰੇ ਵਾਲ ਬਿਲਕੁਲ ਭਿੱਜੇ ਹੋਏ ਸੀ ਸਾਰੇ ਹੀ ਆ, ਸਾਰਾ ਸਿਰ ਧੁੰਦ ਕੋਰੇ ਦੇ ਨਾਲ। ਠੰਡ 'ਚ ਹੱਥ ਵੀ ਨਹੀਂ ਖੁੱਲ੍ਹਦੇ ਪਏ, ਹੱਥ ਵੀ ਐਂ ਲਾਲ ਹੋਏ ਆ। ਆਹ ਵੇਖੋ ਉਂਗਲਾਂ। ਅੱਜ ਆਪਾਂ ਆਹ ਵਾਲਾ ਗੇਟ ਕਰਾਂਗੇ, ਗੇਟ ਕਰਕੇ ਤੇ ਫਿਰ ਇਹਨਾਂ ਸਾਰੇ ਗੇਟਾਂ ਨੂੰ ਡਬਲ ਕੋਟ ਹੋਏਗਾ। ਜਿਹੜੇ ਬਾਹਰ ਵਾਲਾ ਫਸਟ ਵਾਲਾ ਗੇਟ ਹੈਗਾ, ਉਹ ਵੀ ਡਬਲ ਕੋਟ ਹੋਏਗਾ ਤੇ ਇਹਨੂੰ ਵੀ ਡਬਲ ਕੋਟ ਕਰਾਂਗੇ ਸਾਰੇ ਨੂੰ। ਪਹਿਲਾਂ ਇਹਨੂੰ ਪ੍ਰਾਈਮਰ ਲੱਗੇਗਾ, ਫਿਰ ਡਬਲ ਕੋਟ ਹੋਏਗਾ। ਧੁੰਦ ਨੇ ਤੇ ਕਹਿਰ। ਸਾਈਟ ਤੋਂ ਜੀ ਮੈਂ ਆ ਗਿਆ ਸੀ ਘਰ ਤੇ ਬੰਦੇ ਆਪਣੇ ਉੱਥੇ ਕੰਮ ਕਰ ਰਹੇ ਆ ਤੇ ਮੈਂ ਅੱਜ ਟਾਈਮ ਨਾਲ ਹੀ ਆ ਗਿਆ। ਤੇ ਜੋਤੀ ਭਾਬੀ ਨੇ ਬਣਾਏ ਸੀ ਦਾਲ ਚੌਲ ਤੇ ਪੁੱਛਦੇ ਆ ਭਾਬੀ ਕੋ।
ਨਹੀਂ ਆਏ ਮੰਮੀ।
ਉਹ ਆਇਆ ਭਾਬੀ?
ਹੁਣ ਮੈਂ ਕਿਹਾ ਮਿਕਸ ਕਰ ਦੇ ਦਾਲ ਚੌਲ।
ਉਹ ਆਪਣੀ ਮੰਮੀ ਬੈਠੀ ਸਾਗ ਕੱਟਣ ਦੀ ਹੈ। ਮੰਮੀ, ਇੱਧਰ ਇਸ਼ਾਰਾ ਕਰੀ, ਹੱਥ ਕਰੀ ਇੱਧਰ। ਓਏ ਆਏ ਸਾਗ।
ਚਮਚ ਨਹੀਂ ਚਾਹੀਦਾ, ਸਾਡੇ ਘਰ ਹੈਗੇ ਚਮਚ।
ਆਹ ਦੇਖੋ ਨਿਆਣਾ ਗੁੱਡੀਆਂ ਡਾਉਂਦੇ ਆ। ਹੁਣੇ ਆਪਾਂ ਵੀ ਗੁੱਡੀ ਡਾਉਂਦੇ ਆ। ਜਲਦੀ ਲੈ ਆਓ, ਭੁੱਖ ਲੱਗ ਗਈ ਆ। ਇੱਧਰੋਂ ਨਿਕਲਣਾ ਜੋਤੀ ਭਾਬੀ ਨੇ। ਆ ਹੀ ਆ ਗਈ ਜੋਤੀ ਭਾਬੀ।
ਤੇਰੇ ਘਰ ਵਾਲੇ ਨੂੰ।
ਵਿਖਾਉਂਦੇ ਆ ਕਿਸੇ ਨੂੰ। ਕੀ ਬਣਾਇਆ? ਸਾਗ ਤੇ ਸਾਗ
ਇਹੋ ਕੁਝ ਕਰਨਾ ਹੁੰਦਾ ਇਹਨੇ।
ਦਿਖਾਓ। ਲਓ ਜੀ, ਕੰਧੋਂ ਪਾਰੋਂ ਮਾਲ ਡਿਲੀਵਰ ਹੋਣ ਲੱਗਾ ਜੇ ਪੜੋਸੀਆਂ ਤੋਂ। ਲਿਆ ਪੜੋਸਣ। ਚੈੱਕ ਕਰਦੇ ਆ। ਖੋਲਿਓ ਭਾਈ ਜਰਾ ਜੋਤੀ ਦੇ। ਓਏ ਹੋਏ ਹੋਏ, ਕੀ ਬਾਤ ਹੈ, ਵਧੀਆ।
ਚਲੋ।
ਜੋਤੀ ਭਾਬੀ ਕੋ ਆਪਾਂ ਲੈ ਆਏ ਹਾਂ ਜੀ ਦਾਲ ਚੌਲ, ਤੇ ਹੁਣ ਚੈੱਕ ਕਰਦੇ ਆ, ਨਾਲ ਪਾਉਂਦੇ ਆ ਥੋੜੇ ਜਿਹੇ ਸਾਗ। ਸਵਾਦ ਬਣਾਏ।
ਹੋ ਗਏ ਸ਼ੁਰੂ ਵੀਡੀਓ ਬਣਾਉਣਾ?
ਤੇ ਵਿਸ਼ਾਲ ਭਾਈ ਅੰਦਰ ਸਾਗ ਗਰਮ ਕਰਦੇ ਪਏ ਓਵਨ 'ਚ, ਤੇ ਮਾਸੀ ਆਪਣੀ ਕਰਨ ਦੇ ਆ ਰੈਸਟ।
ਬਸ ਆਹੀ ਕੁਛ ਹੈ।
ਕਿਆ ਬਾਤ ਹੈ। ਹੁਣ ਸਾਗ ਨਾਲ ਵੀ ਟੇਸਟ ਕਰਦੇ ਆ। ਲਓ ਜੀ, ਆਪਣਾ ਸਾਗ ਵੀ ਆ ਗਿਆ ਜੀ।
ਸੁੱਤੀ ਆ।
ਗਰਮਾ ਗਰਮ ਸਾਗ, ਭਾਈ ਨੇ ਓਵਨ ਦੇ ਵਿੱਚ ਸਾਗ ਗਰਮ ਕਰਤਾ ਹੈ, ਬਹੁਤ ਜ਼ਬਰਦਸਤ।
ਸੁੱਤੀ ਆ।
ਨਾਲ ਸਾਗ ਖਾਂਦੇ ਆ।
ਦੋਨੇ ਭੈਣਾਂ ਨਹੀਂ ਪੈਣਾ ਹੀ ਪੈਣ ਦਿੰਦੀਆਂ ਪੈਰਾਂ ਤੇ।
ਕਿਆ ਬਾਤ ਹੈ।
ਪੈਰ ਨਹੀਂ ਲਾਈਦਾ।
ਓਹੋ, ਪੈਰ ਨਹੀਂ ਲਾਈਦਾ।
ਨਾ, ਕਰਜ਼ਾ ਚੜਦਾ। ਕੋਈ ਸੋਚਿਆ ਇਹ ਗੱਲ?
ਕੀ ਚੜਦਾ ਮਾਸੀ, ਕਰਜ਼ਾ?
ਹੂੰ।
ਕਿੱਦਾਂ?
ਪੈਰ ਲਹਾਉਣਾ।
ਠੀਕ ਹੈ, ਇੰਨਾ ਹੀ ਹਿਲਾਵਾਂਗੇ। ਕਿਹਨੂੰ ਵਾਜਾਂ ਪਈਆਂ ਵਾ? ਦਿਖਾ ਜਰਾ ਮੈਨੂੰ, ਦਿਖਾ।
ਹਵਾ ਨੀ ਚੱਲਣ ਦੀ ਫੜੋ ਮੈਂ।
ਹਵਾ ਹੀ ਬੰਦ ਹੋ ਗਈ ਇਹਦੇ। ਹਵਾ ਬੰਦ ਹੋ ਗਈ ਆ ਬਿਲਕੁਲ ਹੀ, ਤੇ ਗੁੱਡੀ ਉਡਾਉਣ ਦਾ ਮਜ਼ਾ ਤੇ ਆ ਰਿਹਾ ਵਾ। ਪਹਿਲਾਂ ਹਵਾ ਚੱਲ ਰਹੀ ਸੀ ਤੇ ਹੁਣ ਬੰਦ ਹੋ ਗਈ ਆ। ਤੇ ਆਪਾਂ ਕਾਫੀ ਤਾਂ ਹੀ ਆਪਣਾ ਪਤੰਗ, ਪਰ ਨੀਚੇ ਆ ਗਈ ਹੁਣ, ਕਿਉਂਕਿ ਹਵਾ ਨਹੀਂ ਹੈਗੀ ਉੱਪਰ। ਕੱਲ੍ਹ ਉੱਡਣ ਦੀ ਸੀ ਕਾਫੀ, ਅੱਜ ਬੰਦ ਹੋ ਗਈ ਬਿਲਕੁਲ ਹੀ। ਤੇ ਜਾਂ ਹੁਣ ਫਿਰ ਸੰਡੇ ਨੂੰ ਉੱਡੇਗੀ ਗੁੱਡੀ।
ਉਹ ਯਾਰਾਂ ਨੇ ਪਤੰਗ ਲਏ ਚਾੜ ਗੋਰੀਏ। ਦਿਖਾ ਯਾਰ ਮੈਨੂੰ। ਉਹ ਲੈ ਕੇ ਪਰਾਂ।
ਉਹਨੂੰ ਵਾਲਾ ਕੁਛ ਕਿਹਾ। ਯਾਰਾਂ ਨੇ ਪਤੰਗ ਲਿਆ ਚਾਰ ਗੋਰੀਏ, ਚੜਿਆ ਚੁਬਾਰੇ ਇੱਕ ਵਾਰ। ਯਾਰਾਂ ਨੇ ਪਤੰਗ ਲਿਆ, ਹਾਂ, ਯਾਰਾਂ ਨੇ ਪਤੰਗ ਲਿਆ।
ਆਪਣੇ ਕੋਲ ਹੈਗਾ ਹੈ ਜੀ ਚਨੇ ਤੇ ਚਾਵਲ ਤੇ ਉੱਤੇ ਪਿਆਜ਼, ਤੇ ਨਾਲ ਪਾਉਂਦੇ ਆਪਾਂ ਥੋੜੀ ਜੀ ਚਟਨੀ।
ਬਾਹਰ ਨਹੀਂ ਗਏ। ਬਾਹਰ ਬੈਠੇ ਬੈਠੇ ਸੱਚੀ ਦਰਦ ਹੁੰਦੀ ਪੈ ਲੰਮੇ ਤੇ
ਇਹ ਹੈਗੀ ਆ
चटनी,
ਲੰਮੇ ਹੀ ਪਈ ਸਵੇਰ ਦੇ ਤੇਰੇ ਸਾਹਮਣੇ, ਲੰਮੇ ਪੈ ਕੇ ਵੀ
ਇਮਲੀ ਦੀ ਚਟਨੀ,
ये है इमली की चटनी।
ਮੇਰੇ ਦਰਦ ਹੀ ਹੋਣ ਡਈ ਆ।
ਇਮਲੀ ਦੀ ਚਟਨੀ ਹੈਗੀ ਹੈ। ਤੇ ਹੁਣ ਟੇਸਟ ਕਰਕੇ ਵੇਖਦੇ ਹਾਂ।
ये आपको सबको पता होगा कि
ਸਾਰੀ ਖਾ ਕੇ ਤੇ ਕਹਿੰਦੇ ਹੁਣ ਟੇਸਟ ਕਰਦੇ।
ਕੋਈ ਗੱਲ ਨਹੀਂ।
इमली की चटनी होती है, आपने भी खाई होगी।
ਇੰਨੇ ਝੂਠੇ ਵਲੌਗਰ। ਨਹੀਂ ਨਹੀਂ, ਉਂਝ ਦੀ ਬਣਾਉਂਦੇ।
ਇਹ
ਕਿਆ ਬਾਤ ਹੈ।
ਬੇਟੀ।
ਅਸੀਂ ਜੀ ਚੌਲਾਂ ਦੇ ਉੱਪਰ ਪਾਣੇ ਆ ਜੀ ਆ ਅੰਕਲ ਚਿਪਸ। ਆ ਵੇਖੋ ਜੀ, ਅਸੀਂ ਪਾਤੇ। ਹੁਣ ਅਸੀਂ ਟੇਸਟ ਕਰਕੇ ਵੇਖਦੇ ਹਾਂ।
Not better, not better, yes better ਹੈ, ਬਹੁਤ ਅੱਛਾ ਬਣਾ ਹੈ।
Yes, better. बहुत अच्छे, आप भी ट्राई कर कर देखना। ओके, आज का व्लॉग खत्म होता है।